ਚੋਣਾਂ ਦਾ ਦੌਰ ਆ ਤੇ ਇਸ ਵੇਲੇ ਗੱਡੀਆਂ ਖੂਬ ਕੂਕਦੀਆਂ ਫਿਰਦੀਆਂ ਨੇ, ਕਿਸੇ ਐਸ ਪਾਸੇ, ਕਿਸੇ ਐਸ ਪਾਸੇ, ਪਰ ਇੱਕ ਐਸੇ ਸ਼ਖਸ ਨੇ ਇਸ ਵਰਦੀ ਗਰਮੀ ਦੇ ਵਿੱਚ ਜਿਹੜੇ ਮੋਟਰਸਾਈਕਲ ਦੇ ਉੱਤੇ ਸੱਤਾਧਾਰੀਆਂ ਨੂੰ ਸਵਾਲ ਕਰ ਰਹੇ ਆ। ਬਹੁਤ ਸਾਰੀਆਂ ਮੰਗਾਂ ਨੇ ਉਹਨਾਂ ਦੀਆਂ ਜਿਨ੍ਹਾਂ ਉੱਤੇ ਉਹ ਬੋਲ ਰਹੇ ਆ, ਪਰ ਉਹ ਮੰਗਾਂ ਦੀ ਪੂਰਤੀ ਨਹੀਂ ਹੋ ਰਹੀ ਹਾਲੇ ਤੱਕ। ਕਿਉਂ ਨਹੀਂ ਹੋ ਰਹੀ, ਉਸ ਵਿਸ਼ੇ ਉੱਤੇ ਗੱਲਬਾਤ ਕਰਾਂਗੇ। iWorld tv ਦੇ ਇਸ ਸਪੈਸ਼ਲ ਐਪੀਸੋਡ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਾਂ ਜਸਪਾਲ ਮਾਨ ਤੇ ਅੱਜ ਆਪਣੇ ਸਟੂਡੀਓ ਦੇ ਵਿੱਚ ਨੇ Sudesh Pal Singh ਮਲੋਟ, ਜਿਹੜੇ ਖਾਸ ਕਰਕੇ ਮਜ਼ਦੂਰਾਂ ਦੀਆਂ ਮੰਗਾਂ ਦੇ ਉੱਤੇ ਬੋਲਦੇ ਨੇ। ਖਾਸ ਕਰਕੇ ਅਨਾਜ ਮੰਡੀ ਮਜ਼ਦੂਰ ਸੰਘਰਸ਼ ਮਜ਼ਦੂਰ ਸੰਘ ਜਿਹੜਾ ਇਹਨਾਂ ਦੀ ਜਥੇਬੰਦੀ ਆ, ਉਹਦੇ ਇਹ ਸੂਬਾ ਉਪ ਪ੍ਰਧਾਨ ਨੇ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਬਈ ਕਿਹੜੀਆਂ ਮੰਗਾਂ ਨੇ, ਖਾਸ ਕਰਕੇ ਕਿਉਂਕਿ ਸਰਕਾਰ ਕਹਿੰਦੀ ਕਿ ਅਸੀਂ ਮੰਗਾਂ ਦੀ ਲਗਾਤਾਰ ਪੂਰਤੀ ਕਰਦੇ ਪਏ ਹਾਂ ਤੇ ਲਗਾਤਾਰ ਅਸੀਂ ਆ ਜਿਹੜਾ ਉਹ ਸਰਕਾਰ ਮਤਲਬ ਲੋਕਾਂ ਦੀ ਆਵਾਜ਼ ਆ ਜਿਹੜੀ ਉਹ ਬੁਲੰਦ ਕਰਦੀ ਪਈ ਆ। ਹੁਣ ਦੇਖਦੇ ਹਾਂ ਕਿ ਕਿਹੜੀਆਂ-ਕਿਹੜੀਆਂ ਮੰਗਾਂ ਨੇ, ਕੀ ਉਹਨਾਂ ਮੰਗਾਂ ਉੱਤੇ ਸਰਕਾਰ ਖਰੀ ਉਤਰ ਰਹੀ ਆ ਜਾਂ ਹਾਲੇ ਤੱਕ ਸਿਰਫ ਐਲਾਨ ਹੀ ਨੇ। ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰੀਏ, ਫਿਰ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਸੁਦੇਸ਼ਪਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ? ਠੀਕ ਠਾਕ ਹੋ?
ਹਾਂ, ਵਧੀਆ ਜੀ, ਵਧੀਆ ਜੀ।
ਤੁਸੀਂ ਕਰੀਬ ਮੈਨੂੰ ਲੱਗਦਾ ਪੌਣੇ ਨੌ ਮਹੀਨੇ ਹੋ ਗਏ, ਨੌ ਮਹੀਨੇ ਦੇ ਆਸ-ਪਾਸ ਹੀ, ਪੌਣਾ ਸਾਲ ਹੀ ਹੋ ਗਿਆ, ਤੁਸੀਂ ਮੋਟਰਸਾਈਕਲ ਦੇ ਉੱਤੇ ਲੱਗੇ ਹੋਏ ਹੋਗੇ ਤੇ ਵਰਦੀ ਗਰਮੀ ਆ, ਕੀ ਮਤਲਬ ਮਨ ਦੇ ਵਿੱਚ ਕੀ ਹੈ ਕਿ ਪਿਛਲੇ ਨੌ ਕੁ ਮਹੀਨੇ ਤੋਂ ਲਗਾਤਾਰ ਲੱਗੇ ਹੋਏ ਹੋਗੇ?
ਹਾਂਜੀ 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 ਹਾਂਜੀ।
ਪਹਿਲਾਂ ਤਾਂ ਥੋੜ੍ਹਾ ਜਿਹਾ ਦੱਸੋ ਕਿ ਬਈ ਕਹਾਣੀ ਕੀ ਹੈ ਜਾਂ ਮੰਗਾਂ ਕੀ ਹੈ ਤੁਹਾਡੀਆਂ?
ਸਭ ਤੋਂ ਪਹਿਲਾਂ ਮਾਨ ਸਾਹਿਬ ਜੋ ਆਪਦੇ ਸਟੂਡੀਓ ਵਿੱਚ, ਜਿਹੜਾ ਆਈ ਵਰਲਡ ਆਪਣਾ ਸਟੂਡੀਓ, ਇਹਦੇ ਵਿੱਚ ਸਾਨੂੰ ਬੁਲਾਇਆ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਹਾਂ।
ਜੀ ਜੀ ਜੀ।
ਅਤੇ ਮੈਂ ਬਹੁਤ ਜ਼ਿਆਦਾ ਕੋਟੀ ਕੋਟੀ ਤੁਹਾਡਾ ਫਿਰ ਧੰਨਵਾਦ ਕਰਦਾ ਹਾਂ ਵੀ ਸਾਨੂੰ ਛੋਟੇ ਜਿਹੇ ਨਿਮਾਣੇ, ਸਾਡੇ ਨਿਮਾਣੇ ਜਿਹੇ ਮਜ਼ਦੂਰ ਨੂੰ ਇਸ ਸਟੂਡੀਓ ਦੇ ਵਿੱਚ ਬੁਲਾਇਆ ਤੁਸੀਂ।
ਨਹੀਂ ਚਲੋ, ਇਹ ਸਾਡਾ ਫਰਜ਼ ਵੀ ਬਣਦਾ ਜੀ। ਜੀ ਜੀ
ਜਿਹੜਾ ਸਵਾਲ ਸੀ ਤੁਹਾਡਾ ਮੰਗ ਦਾ ਜੀ, ਅੱਜ ਤੋਂ ਮਤਲਬ ਕਿ ਕੋਈ ਪੰਦਰਾਂ ਕੁ ਮਹੀਨੇ ਪਹਿਲਾਂ ਮਾਨ ਸਾਹਿਬ ਨੇ ਇੱਕ ਵੀਡੀਓ ਪਾਈ ਸੀ, ਜਿਸ ਦੇ ਵਿੱਚ ਉਹਨਾਂ ਨੇ ਦਾਣਾ ਮੰਡੀ ਮਜ਼ਦੂਰਾਂ ਦੀ ਪੱਚੀ ਪਰਸੈਂਟ ਮਜ਼ਦੂਰੀ ਵਧਾ ਦਿੱਤੀ ਸੀ।
ਜੀ
ਪੱਚੀ ਪਰਸੈਂਟ ਤੋਂ ਭਾਵ ਹੈ ਜਿਹੜਾ ਸੋਲਾਂ ਰੁਪਏ ਗੱਟਾ ਹੈ, ਉਹ ਪੱਚੀ ਪਰਸੈਂਟ ਨੂੰ ਅਗਰ ਆਪਾਂ ਵਧਾ ਦਈਏ ਤਾਂ ਉਹ ਵੀ ਵੀਹ ਰੁਪਏ ਗੱਟਾ ਬਣ ਜਾਂਦਾ ਹੈ।
ਜੀ।
ਅਤੇ ਜਦੋਂ ਗੱਟਾ ਮਤਲਬ ਕਿ ਸੋਲਾਂ ਸੀ ਅਤੇ ਪੱਚੀ ਪਰਸੈਂਟ ਮਜ਼ਦੂਰੀ ਵਧਾਤੀ, ਚਾਰ ਰੁਪਏ ਗੱਟਾ ਮਤਲਬ ਕਿ ਵੀਡੀਓ ਪਾਤੀ ਜੀ। ਅਤੇ ਮਾਰਕੀਟ ਕਮੇਟੀ ਨੇ ਜਿਹੜੀ ਲਿਸਟ ਭੇਜੀ ਹੈ, ਉਹ ਸੱਤ ਪੈਸੇ ਵਧਾ ਕੇ ਭੇਜੀ ਹੈ ਜੀ।
ਅੱਛਾ ਜੀ,
ਸੱਤ ਪੈਸੇ, ਜਿਹੜਾ ਕਿ ਚਾਰ ਕਿਤੇ ਚਾਰ ਰੁਪਈਏ ਹੈ, ਕਿਤੇ ਸੱਤ ਪੈਸੇ। ਅਸੀਂ ਸੋਚਿਆ ਵੀ ਚਲੋ ਕੋਈ ਮਿਲਨੇ ਸੀ ਜੀ ਵਧਾ ਕੇ।
ਮਤਲਬ ਕਿੱਥੇ ਚਾਰ ਰੁਪਈਏ ਮਿਲਨੇ ਸੀ ਕਿ ਗੱਟੇ ਮਗਰ ਸਿਲਾਈ ਦੇ?
ਨਹੀਂ, ਸਾਰੀ ਸਾਰੀ ਲੋਡਿੰਗ ਵਗੈਰਾ ਸਾਰੇ ਸਾਰੀ ਦੇ, ਹਾਂ, ਲੋਡਿੰਗ ਦਾ, ਲਿਫਟਿੰਗ ਦਾ, ਤੁਲਾਈ ਦਾ, ਸਫਾਈ ਦਾ ਸਾਰਾ ਰੇਟ ਹੁੰਦਾ ਜੀ ਸੋਲਾਂ ਰੁਪਏ ਦਾ।
ਅੱਛਾ, ਸਾਰੀ ਲੋਡਿੰਗ ਵਗੈਰਾ। ਹੂੰ
ਅਤੇ ਉਹਨਾਂ ਨੇ ਮਤਲਬ ਕਿ ਵੀਡੀਓ ਤਾਂ ਪਾਤੀ ਵੀ ਚਾਰ ਰੁਪਏ ਗੱਟਾ ਵਧਾਤਾ ਮੈਂ, ਸਾਰੀ ਪਬਲਿਕ ਨੂੰ ਸਾਰੇ ਵਰਲਡ ਦੇ ਵਿੱਚ ਪਤਾ ਲੱਗ ਗਿਆ। ਅਤੇ ਜਿਹੜੀ ਮਾਰਕੀਟ ਕਮੇਟੀ ਨੇ ਲਿਸਟ ਭੇਜੀ, ਉਹ ਸੱਤ ਪੈਸੇ ਵਧਾ ਕੇ ਭੇਜੀ ਹੈ ਜੀ।
ਸੱਠ ਪੈਸੇ, ਸੱਤ, ਸਿਰਫ ਸੱਤ।
ਸੱਤ ਪੈਸੇ, ਸਿਰਫ ਸੱਤ ਪੈਸੇ, ਸੱਤ ਪੈਸੇ ਜੀ।
ਅੱਛਾ ਜੀ।
ਅਸੀਂ ਸੋਚਿਆ ਵੀ ਕੋਈ ਗੱਲ ਨਹੀਂ ਜੀ, ਇਹ ਕਣਕ ਦਾ ਸੀਜ਼ਨ ਹੈ, ਵੀ ਝੋਨੇ ਦਾ ਸੀਜ਼ਨ ਆਊਗਾ ਉਦੋਂ ਵਧਾ ਕੇ ਵਧਾ ਦੇਣਗੇ ਚਾਰ ਰੁਪਏ ਗੱਟਾ।
ਹੂੰ
ਜਦੋਂ ਕਣਕ ਦਾ ਸੀ ਝੋਨੇ ਦਾ ਸੀਜ਼ਨ ਆਇਆ ਨੌਵੇਂ ਮਹੀਨੇ ਦੇ ਵਿੱਚ, ਉਹਨਾਂ ਨੇ ਜਦੋਂ ਲਿਸਟ ਸਤੰਬਰ ਦੇ ਵਿੱਚ ਆਈ ਤੇ ਉਸ ਟਾਈਮ ਪੰਦਰਾਂ ਪੈਸੇ ਵਧਾਤੀ ਜੀ। ਸੱਤ ਚਾਰ ਰੁਪਏ ਗੱਟਾ ਉਸ ਟਾਈਮ ਵੀ ਨਹੀਂ ਵਧਾਇਆ ਜੀ।
ਤੇ ਵੀਡੀਓ ਪਾਤੀ ਜੀ ਕਿ ਚਾਰ ਰੁਪਈਏ।
ਚਾਰ ਰੁਪਏ ਗੱਟੇ ਦੀ। ਹਾਂ, ਉਹ ਕਣਕ ਦਾ ਸੀਜ਼ਨ ਵੀ ਐਵੇਂ ਹੀ ਗਿਆ।
ਹਾਂ, ਉੱਥੇ ਬੱਲੇ ਬੱਲੇ ਖੱਟ ਲਈ ਕੱਲੀ ਵੀਡੀਓ 'ਚ ਤੇ ਖਬਰਾਂ ਖਬਰਾਂ ਲੱਗ ਹਟੀਆਂ ਉਹ ਤੋਂ ਬਾਅਦ ਬਸ।
ਹਾਂਜੀ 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 ਹਾਂਜੀ। ਉਸ ਤੋਂ ਬਾਅਦ ਸਤ- ਹਾਂ, ਸਤੰਬਰ ਦੇ ਵਿੱਚ ਜਦੋਂ ਲਿਸਟ ਪੰਦਰਾਂ ਪੈਸੇ ਵੱਧ ਕੇ ਆਈ, ਉਸ ਤੋਂ ਬਾਅਦ ਜੀ ਅਸੀਂ ਇਹਨਾਂ ਦਾ ਮਤਲਬ ਕਿ ਰੋਸ ਮੁਜ਼ਾਹਰੇ ਔਰ ਧਰਨੇ ਸਟਾਰਟ ਕਰਤੇ ਮੰਡੀਆਂ ਦੇ ਵਿੱਚ। ਜ਼ਿਲ੍ਹੇ ਦੀ ਆਪਣੀ ਚਾਰ ਮੰਡੀਆਂ ਹੈ ਜੀ ਜ਼ਿਲ੍ਹੇ ਦੇ ਵਿੱਚ, ਮੁੱਖ ਸ੍ਰੀ ਮੁਕਤਸਰ ਸਾਹਿਬ, ਬਰੀਵਾਲਾ ਮੰਡੀ, ਗਿੱਦੜਬਾਹਾ ਤੇ ਮਲੋਟ, ਇਹ ਚਾਰ ਮੰਡੀਆਂ। ਇਸ ਚਾਰੇ ਮੰਡੀਆਂ ਦੇ ਵਿੱਚ ਰੋਸ ਮੁਜ਼ਾਹਰੇ ਕੀਤੇ, ਧਰਨੇ ਲਾਏ ਜੀ ਸਰਕਾਰ ਦੇ ਖਿਲਾਫ ਵੀ ਸਾਡੀ ਜਿਹੜੀ ਮਜ਼ਦੂਰੀ ਤੁਸੀਂ ਵਧਾ ਦਿੱਤੀ ਹੈ, ਵੀਡੀਓ ਤੁਸੀਂ ਪਾ ਦਿੱਤੀ ਹੈ ਤੇ ਉਹ ਸਾਨੂੰ ਦੇ ਦਿਓ। ਹਾਂਜੀ, ਤੇ ਉਸ ਤੋਂ ਬਾਅਦ ਅਸੀਂ ਵੇਖਿਆ ਵੀ ਚਲੋ ਹੁਣ ਕਣਕ ਦਾ ਸੀਜ਼ਨ ਜਿਹੜਾ ਕਿ ਹੁਣ ਗਿਆ ਹੀ ਹੈ, ਹੁਣ ਪੰਜਵਾਂ ਮਹੀਨਾ ਚੱਲ ਰਿਹਾ ਤੇ ਤੀਜੇ ਮਹੀਨੇ ਦੀ ਲਿਸਟ ਜਿਹੜੀ ਜਾਰੀ ਕੀਤੀ ਇਹਨਾਂ ਨੇ ਕਣਕ ਦੇ ਸੀਜ਼ਨ ਦੀ, ਉਸ ਦੇ ਵਿੱਚ ਤੀਹ ਪੈਸੇ ਵਧਾਏ ਜੀ।
ਅੱਛਾ ਜੀ।
ਜੇ ਤੀਹ ਪੈਸੇ ਜਦੋਂ ਵਧਾਏ ਤੇ ਫਿਰ ਉਸ ਤੋਂ ਬਾਅਦ ਸਾਨੂੰ ਬਹੁਤ ਜ਼ਿਆਦਾ ਨਿਰਾਸ਼ਾ ਹੋਈ ਤੇ ਇਸ ਤੋਂ ਬਾਅਦ ਅਸੀਂ boycott ਕਰਤਾ ਜੀ ਵੀ ਹਾਂ, ਕੋਈ ਵੀ ਇਹਨਾਂ ਨਾਲ ਕੋਈ ਫਾਇਦਾ ਨਹੀਂ।
ਇਹਨਾਂ ਦਾ
ਇਲੈਕਸ਼ਨਾਂ ਦੇ ਵਿੱਚ boycott, boycott, ਘਰਾਂ ਦੇ ਵਿੱਚ ਜਾ ਜਾ ਕੇ ਅਸੀਂ boycott ਵੀ ਲੋਕਾਂ ਨੂੰ ਸਮਝਾਉਂਦੇ ਕਰੀ ਇਹਨਾਂ ਨੂੰ boycott ਕਰੋ, ਇਹਨਾਂ ਨੂੰ ਪਤਾ ਲੱਗੇ। ਇਹੀ ਸਾਡੀ।
ਜੀ। ਅੱਛਾ, ਮੈਨੂੰ ਹੁਣ ਜਰਾ ਖੁੱਲ੍ਹ ਕੇ ਦੱਸੋ, ਇਹ ਤਾਂ ਹੋ ਗਿਆ ਜਿਹੜੀ ਰੇਟ ਦੀ ਗੱਲ ਹੋ ਗਈ।
ਹਾਂਜੀ ਹਾਂਜੀ
ਚਲੋ ਪੈਸੇ ਪਿੱਛੇ ਤਾਂ ਹਰ ਬੰਦਾ, ਕਿਉਂਕਿ ਪੈਸਾ ਜ਼ਰੂਰੀ ਵੀ ਹੈ ਤੁਹਾਡੀ, ਹੈ ਨਾ, ਕਿਉਂਕਿ ਮਿਹਨਤ ਕਰਦੇ ਹੋ ਤਾਂ ਤੁਹਾਨੂੰ ਤੁਹਾਡਾ ਮੁੱਲ ਮਿਲਣਾ ਜ਼ਰੂਰੀ ਹੈ।
ਹਾਂਜੀ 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 ਹਾਂਜੀ
ਤੁਹਾਨੂੰ ਲੱਗਿਆ ਕਿ ਯਾਰ ਸਾਨੂੰ ਉਨੇ ਪੈਸੇ ਨਹੀਂ ਬਣਦੇ, ਵਧਾਉਣੇ ਚਾਹੀਦੇ, ਸਰਕਾਰ ਨੇ ਨਹੀਂ ਵਧਾਏ।
ਨਹੀਂ ਬਣਦੇ। ਹਾਂਜੀ ਹਾਂਜੀ ਹਾਂਜੀ
ਉਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਦਿੱਕਤਾਂ ਨੇ ਜਿਹੜੀਆਂ ਮੰਡੀਆਂ ਦੇ ਵਿੱਚ ਆਉਂਦੀਆਂ ਨੇ, ਖਾਸ ਕਰਕੇ ਕਿਉਂਕਿ ਕਿਸਾਨਾਂ ਦੀ ਵੀ ਦਿੱਕਤਾਂ ਆਉਂਦੀਆਂ ਨੇ, ਮਜ਼ਦੂਰਾਂ ਦੀ ਵੀ ਦਿੱਕਤਾਂ ਆਉਂਦੀਆਂ ਨੇ, ਹੈ ਨਾ?
ਹਾਂਜੀ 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 ਹਾਂਜੀ।
ਤਾਂ ਹੋਰ ਕਿਹੜੀਆਂ ਦਿੱਕਤਾਂ ਨੇ ਜਿਹੜੀਆਂ ਪਹਿਲਾਂ, ਮਤਲਬ ਇਹ ਹੈ ਵੀ ਉੱਦਾਂ ਹੀ ਕੰਮ ਚੱਲੀ ਜਾਂਦਾ ਗਾ ਯਾਰ, ਕੋਈ ਬਦਲਾਅ ਨਹੀਂ ਹੋਇਆ?
ਦੇਖੋ ਜੀ, ਇਸ ਦੇ ਵਿੱਚ ਮੰਗਾਂ ਬਹੁਤ ਹੈਗੀ। ਦਾਣਾ ਮੰਡੀਆਂ ਦੇ ਵਿੱਚ ਕੋਈ ਚੌਕੀਦਾਰ ਨਹੀਂ ਹੁੰਦਾ। ਕਿਸਾਨਾਂ ਦੇ ਜਿੰਸ ਨੂੰ ਜਦੋਂ ਤੱਕ ਉਹਨਾਂ ਦੀ ਖਰੀਦ ਨਹੀਂ ਹੁੰਦੀ ਤੇ ਐਵੇਂ ਮਤਲਬ ਕਿ ਉੱਥੋਂ ਦੇ ਆਵਾਰਾ ਜੇ ਕੋਈ ਬਜ਼ੁਰਗ, ਜਿਹੜੇ ਅਣਪਛਾਤੇ ਬੰਦੇ ਹੋਣ, ਉਹਨਾਂ ਦਾ ਝੋਲੀਆਂ ਭਰ ਭਰ ਕੇ ਜਿੰਸ ਨੂੰ ਲੈ ਜਾਂਦੇ ਆ ਜੀ। ਤੁਲਿਆਂ ਬਾਅਦ ਗੱਟੇ ਚੱਕ ਕੇ ਲੈ ਜਾਂਦੇ ਜੀ, ਅਣਪਛਾਤੇ ਬੰਦੇ ਜੀ, ਅਣਪਛਾਤੇ ਜਨਾਨੀਆਂ ਜੀ। ਚੋ ਕੋਈ ਚੌਕੀਦਾਰ ਦਾ ਕੰਮ ਹੈ ਨਹੀਂ। ਕੋਈ ਪਾਣੀ ਦਾ ਦੇਖੋ ਤੁਸੀਂ, ਦਾਣਾ ਮੰਡੀ ਦੇ ਵਿੱਚ ਸਪੈਸ਼ਲ ਇੱਕ ਟੈਂਕੀ ਲੱਗੀ ਹੋਈ ਹੈ, ਤੁਸੀਂ ਪਾਣੀ ਨਹੀਂ ਪੀ ਸਕਦੇ ਜੀ। ਪਾਣੀ ਤਾਂ ਕਿ ਉਸ ਨੂੰ ਤੁਸੀਂ ਕੁਰਲੀ ਵੀ ਨਹੀਂ ਕਰ ਸਕਦੇ। ਪਾਣੀ ਹੁਣ ਜਾ ਕੇ ਚੈੱਕ ਕਰ ਲਓ ਜੀ, ਉਹ ਪਾਣੀ ਵੀ ਜਮਾ ਕੋੜਾ ਪਾਣੀ, ਉਹ ਪਾਣੀ ਪਿਆ ਰਹੇ ਜੀ। ਸਪੈਸ਼ਲ ਕਮੇਟੀ ਆਪਣੇ ਇੱਥੇ ਦੇਖ ਲਓ ਤੁਸੀਂ, ਟੈਂਕੀ ਲੱਗੀ ਹੋਈ ਹੈ।
ਕਮੇਟੀਆਂ 'ਚ ਸਾਰੇ ਇਹੋ ਹਾਲ ਹੋਣਾ, ਹੋਰ ਕਿਤੇ ਕੋਈ ਬੜਾ
ਹਾਂ ਹਾਂਜੀ ਹਾਂਜੀ। ਚਲੋ ਦੇਖੋ, ਇਸ ਤਰ੍ਹਾਂ ਹੁੰਦਾ ਜੀ, ਜਿਹੜਾ ਇੱਥੋਂ ਦਾ ਮਜ਼ਦੂਰ ਹੁੰਦਾ ਨੇ, ਪੰਜਾਬ ਦਾ ਮਜ਼ਦੂਰ ਜਿਹੜਾ ਦੁਕਾਨਾਂ 'ਤੇ ਕੰਮ ਕਰਦਾ, ਚਲੋ ਉਹ ਤਾਂ ਅੰਦਰ ਪਾਣੀ ਪੀ ਲੂਗਾ, ਕੋਈ ਨਹੀਂ। ਜਿਹੜਾ ਬਿਹਾਰ ਦਾ ਜਾਂ ਹੋਰ ਸਟੇਟਾਂ ਤੋਂ ਜਿਹੜੇ ਵਿਚਾਰੇ ਆਉਂਦੇ ਹੈ, ਉਹਨਾਂ ਨੂੰ ਨਹਾਉਣ ਨੂਣ ਦਾ ਜਾਂ ਉਹ ਕੋੜਾ ਪਾਣੀ ਪੀ ਪੀਣਾ ਪੈਂਦਾ ਸਾਰਿਆਂ ਨੂੰ ਉੱਥੇ। ਹੁਣ ਜਾ ਕੇ ਹਾਂਜੀ ਹਾਂਜੀ ਘਰੇ ਘਰੇ ਨਹੀਂ, ਅੰਦਰ ਜਾ ਕੇ ਪੀ ਲੂਗਾ, ਚਲੋ ਕੋਈ ਗੱਲ ਨਹੀਂ।
ਲੋਕਲ ਬੰਦਾ ਤਾਂ ਚਲੋ ਜਾਏ ਉਹ ਘਰੇ ਕਿਸੇ ਵੇਲੇ। ਹੂੰ
ਹਾਂਜੀ, ਅਤੇ ਮਾਰਕੀਟ ਕਮੇਟੀ ਦੇ ਵਿੱਚ ਇੱਕ ਦਿਖਾਵੇ ਵਾਸਤੇ ਚਾਰ ਪੰਜ ਜੇ ਉਹ ਘੜੇ ਰੱਖ ਕੇ ਇੱਕ ਪਿਆਊ ਬਣਾ ਦਿੰਦੇ ਜੀ ਚਾਰੇ ਕੋਣਾਂ 'ਤੇ ਜੀ। ਹਜ਼ਾਰੋਂ ਬੰਦਾ, ਤੁਸੀਂ ਇਹ ਮੰਨ ਕੇ ਚੱਲੋ ਮਲੋਟ ਦੀ ਇਹ ਦਾਣਾ ਮੰਡੀ ਦੇ ਵਿੱਚ ਚਾਰ ਸੌ ਲੰਬੜਦਾਰ ਹੈ ਜੀ। ਚਾਰ ਸੌ ਲੰਬੜਦਾਰ ਜਿਹੜਾ ਜਿਸ ਨੂੰ ਆਪਾਂ ਇੱਕ ਉਹ ਆਗੂ ਕਹਿ ਦਿੰਦੇ ਲੇਬਰ ਦਾ। ਹਾਂਜੀ, ਚਾਰ ਸੌ ਦੇ ਨਾਲ ਵੀਹ ਵੀਹ ਬੰਦੇ ਮਤਲਬ ਕਿ ਕੰਮ ਕਰਦੇ ਇੱਕ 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 ਦੇ ਪਿੱਛੇ, ਕਿਤੇ ਪੰਦਰਾਂ ਵੀਹ, ਕਿਤੇ ਪੱਚੀ ਵੀਹ। ਹੁਣ ਚਾਰ ਸੌ ਬੰਦਿਆਂ ਦਾ ਤੁਸੀਂ ਵੀਹ ਨਾਲ ਗੁਣਾ ਕਰ ਲਓ ਕਿੰਨਾ ਮਲੋਟ ਮੰਡੀ ਦੇ ਵਿੱਚ। ਅਤੇ ਪੀਣ ਪਾਣੀ ਨੂੰ ਕੱ ਚਾਰੇ ਗੇਟਾਂ ਦੇ ਉੱਤੇ ਕੋਈ ਚਾਲੀ ਕੁ ਘੜੇ ਰੱਖੇ ਹੋਣਗੇ।
ਚਾਰ ਸੌ ਨੂੰ ਵੀਹ ਨਾਲ ਗੁਣਾ ਕਰੀਏ ਆਪਾਂ, ਕਿੰਨਾ ਬਣ ਗਿਆ? ਅੱਠ ਹਜ਼ਾਰ ਹੋ ਗਿਆ ਜੀ।
ਜੀ।
ਅੱਠ ਹਜ਼ਾਰ, ਅੱਠ ਹਜ਼ਾਰ ਬੰਦੇ ਨੂੰ ਘੜੇ ਕਿੰਨੇ ਰੱਖੇ ਆ? ਚਾਲੀ ਘੜੇ। ਕਿੱਥੋਂ ਪੀਣਗੇ ਬਿਹਾਰ ਦੀ ਲੇਬਰ? ਜਿਹੜੇ ਹੋਰ ਵਿਚਾਰੇ ਉਹ ਬਿਮਾਰੀਆਂ, ਉਹ ਤਾਂ ਰੋ ਰੋ ਕੇ ਜਾਂਦੇ ਆ। ਇੰਨਾ ਬੁਰਾ ਹਾਲ ਸਿਰਫ ਮਜ਼ਦੂਰੀ ਦੇ ਕਾਰਨ ਜਾਂ ਹੋਰ ਮਤਲਬ ਕਿ ਜਿਹੜੀ ਪਰੇਸ਼ਾਨੀਆਂ ਕਾਰਨ ਮਜ਼ਦੂਰ, ਬਾਹਰ ਦਾ ਮਜ਼ਦੂਰ ਜਿਹੜਾ ਇੰਨਾ ਪਰੇਸ਼ਾਨ ਹੋ ਗਿਆ ਹੁਣ ਕਿ ਸੱਠ ਪਰਸੈਂਟ ਮਜ਼ਦੂਰ ਘੱਟ ਆਏ ਆ ਜੀ ਬਿਹਾਰ ਤੋਂ। ਬਹੁਤ ਬੁਰਾ ਹਾਲ ਹੋਇਆ ਜੀ ਹੁਣ, ਕਿਉਂਕਿ ਲੇਬਰ ਨਹੀਂ ਮਿਲ ਰਹੀ, ਕੋਈ ਇਹਨਾਂ ਤੋਂ ਪ੍ਰਬੰਧ ਹੈ ਨਹੀਂ। ਹਾਂਜੀ, ਮੰਨ ਲਓ ਕੋਈ ਮਜ਼ਦੂਰੀ ਪੂਰਾ ਰੇਟ ਨਹੀਂ ਮਿਲਦਾ। ਇਹ ਤੁਸੀਂ ਆਪ ਜਾ ਕੇ ਮੰਡੀ ਦੇ ਵਿੱਚ ਤੁਸੀਂ ਦੇ ਪੁੱਛ ਸਕਦੇ ਹੋ ਵੀ ਜਿਹੜਾ ਰੇਟ, ਸਰਕਾਰੀ ਰੇਟ ਜਿਹੜਾ ਹੁੰਦਾ ਨਾ ਜੀ ਸੋਲਾਂ ਰੁਪਏ ਗੱਟਾ, ਉਹ ਸੋਲਾਂ ਰੁਪਏ ਗੱਟਾ ਮਿਲਦਾ ਨਹੀਂ ਹੈ ਜੀ।
ਹੂੰ ਜੀ।
ਜਦੋਂ ਆੜਤ ਆੜਤੀਆ ਬੰਦਾ ਹੁੰਦਾ, ਆੜਤੀਆ ਹੁੰਦਾ ਨਾ ਜੀ, ਉਹ ਜਿਹੜਾ ਸੋਲਾਂ ਰੁਪਏ ਗੱਟਾ ਦੇਣਾ ਹੁੰਦਾ ਨਾ ਮਜ਼ਦੂਰ ਨੂੰ ਦਿੰਦੇ ਹੈ, ਉਹ ਖਰੀਦਦਾਰ ਕੋਲ ਅੱਧੇ ਪੈਸੇ ਖਰੀਦਦਾਰ ਕੋਲ ਲੈਂਦਾ ਤੇ ਅੱਧੇ ਵੇਚਣ ਵਾਲੇ ਕੋਲ ਤੇ ਅੱਧੇ ਖਰੀਦਦਾਰ ਕੋਲ। ਉਹ ਸੋਲਾਂ ਰੁਪਏ ਬਣ ਗਏ ਤੇ ਮਜ਼ਦੂਰ ਨੂੰ ਦੇਣਾ ਹੁੰਦਾ, ਉਹ ਸੋਲਾਂ ਰੁਪਏ ਮਜ਼ਦੂਰ ਨੂੰ ਨਹੀਂ ਮਿਲਦਾ ਜੀ। ਦੋ ਰੁਪਏ ਘਟਾ ਕੇ, ਤਿੰਨ ਰੁਪਏ ਘਟਾ ਕੇ, ਇੱਕ ਰੁਪਏ ਘਟਾ ਕੇ, ਇਸ ਤਰ੍ਹਾਂ ਕਰਕੇ ਸਾਰਾ ਮੰਡੀ ਦੇ ਵਿੱਚ ਹੀ ਰੇਟ।
ਜਿੰਨਾ ਕੁ ਵੱਟਾ ਲੱਗਦਾ ਉਹਨਾਂ ਕੁ ਵੱਟਾ ਲਾਉਂਦੇ ਆ
ਹਾਂਜੀ ਹਾਂਜੀ ਕਰਦੇ ਜੀ, ਕਰਦੇ। ਬਹੁਤ ਬੁਰਾ ਹਾਲ ਹੈ ਮੰਡੀਆਂ ਦਾ, ਬਹੁਤ ਬੁਰਾ ਹਾਲ ਹੈ ਜੀ।
ਜੀ। ਅੱਛਾ, ਆਪਣੇ ਤਾਂ ਗੱਲ ਇਹ ਹੈ ਵੀ ਜਦੋਂ ਤੁਹਾਨੂੰ ਪਤਾ ਕਿ ਕਣਕ ਦਾ ਸੀਜ਼ਨ ਹੋਵੇ ਚਾਹੇ ਝੋਨੇ ਦਾ ਸੀਜ਼ਨ ਹੋਵੇ, ਹੈ ਨਾ, ਹਾੜੀ ਸਾਉਣੀ ਦੀ ਫਸਲ ਦੀ ਜਦੋਂ ਖਰੀਦ ਸ਼ੁਰੂ ਹੁੰਦੀ ਹੈ, ਤੁਹਾਨੂੰ ਪਤਾ ਕਿ ਅਫਸਰ ਵੀ ਆਉਂਦੇ ਆ ਮੰਡੀਆਂ ਦੀ ਚੈਕਿੰਗ ਕਰਨਾ, ਉਸ ਤੋਂ ਇਲਾਵਾ ਲੀਡਰ ਵੀ ਆਉਂਦੇ ਆ ਕਿ ਜੀ ਆਏ ਆ ਅਸੀਂ, ਅੱਜ ਉਦਘਾਟਨ ਕਰ ਦਿੱਤਾ, ਮਹੂਰਤ ਕਰ ਦਿੱਤਾ ਜੀ, ਇਸ ਤੋਂ ਬਾਅਦ ਖਰੀਦ ਚਾਲੂ ਹੋ ਗਈ ਆ।
ਹਾਂਜੀ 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 ਹਾਂਜੀ
ਉਹਨਾਂ ਨੂੰ ਨਹੀਂ ਕਦੇ ਦੱਸੀ ਤੁਸੀਂ ਮੰਗ? ਕਿਉਂਕਿ ਉਸ ਤੋਂ ਬਾਅਦ ਦੋ ਤਿੰਨ ਸੀਜ਼ਨ ਤਾਂ ਨਿਕਲ ਹੀ ਗਏ ਨਾ ਹੁਣ ਤੱਕ
ਹਾਂਜੀ ਹਾਂਜੀ ਦੱਸਦੇ ਆ ਜੀ, ਕੋਈ ਸੁਣਾਈ ਨਹੀਂ ਹੁੰਦੀ ਜੀ।
ਜੀ।
ਦੱਸਦੇ ਆ ਜੀ, ਮੌਕੇ 'ਤੇ ਜਾ ਜਾ ਕੇ ਅਸੀਂ ਦੱਸਦੇ ਹਾਂ।
ਅੱਛਾ
ਹੁਣ ਮੈਡਮ ਬਲਜੀਤ ਕੌਰ ਜੀ ਨੂੰ ਅਸੀਂ ਮੰਗ ਪੱਤਰ ਦਿੱਤਾ ਸੀ ਮਜ਼ਦੂਰੀ ਬਾਰੇ, ਮਜ਼ਦੂਰੀ ਵਧਾਉਣ ਬਾਰੇ ਅਸੀਂ ਮੰਗ ਪੱਤਰ ਦਿੱਤਾ ਸੀਗਾ ਅੱਜ ਤੋਂ ਕੋਈ ਡੂਢ ਸਾਲ ਪਹਿਲਾਂ, ਅਤੇ ਉਸ ਤੋਂ ਤਿੰਨ ਮਹੀਨੇ ਬਾਅਦ ਮਜ਼ਦੂਰੀ ਮਾਨ ਸਾਹਿਬ ਨੇ ਵੀਡੀਓ ਪਾਤੀ, ਵੱਧ ਵੀ ਗਈ, ਪਰ ਮਿਲੀ ਨਹੀਂ ਹੁਣ ਤੱਕ।
ਅੱਛਾ, ਕਾਗਜ਼ਾਂ 'ਚ ਵੱਧ ਗਈ, ਖਬਰਾਂ 'ਚ ਵੱਧ ਗਈ ਜੀ।
ਹਾਂਜੀ, ਵੱਧ ਗਈ। ਨਹੀਂ, ਉਹ ਜਦੋਂ ਤੱਕ ਉਹਨਾਂ ਨੂੰ ਮਾਰਕੀਟ ਕਮੇਟੀ ਨੂੰ ਲਿਸਟ ਨਹੀਂ ਭੇਜਦੇ ਸਰਕਾਰ, ਉਦੋਂ ਤੱਕ ਸਾਨੂੰ ਮਜ਼ਦੂਰੀ ਨਹੀਂ ਮਿਲਦੀ। ਕਹਿਣ ਨੂੰ ਜੋ ਮਰਜ਼ੀ ਕਹੀ ਜਾਈਏ ਜੀ।
ਤੇ ਕਮੇਟੀ ਵਾਲਿਆਂ ਨੂੰ ਪੁੱਛੇਗਾ ਵੀ ਯਾਰ ਵੀ ਆਹ ਕੀ ਚੱਕਰ ਆ, ਵੀ ਮਾਨ ਸਾਹਿਬ ਨੇ ਤਾਂ ਉੱਥੋਂ।
ਨਹੀਂ, ਉਹ ਕਮੇਟੀ ਵਾਲੇ ਤਾਂ ਜੇ ਸਰਕਾਰ ਨੇ ਭੇਜਣੀ ਹੈ ਜੀ, ਉਹ ਤਾਂ ਕਹਿੰਦੇ ਹਾਂ ਉਹ ਤਾਂ ਸਰਕਾਰ ਨੇ ਭੇਜਣੀ, ਅਸੀਂ ਕੁਛ ਨਹੀਂ ਕਰਦੇ।
ਅੱਛਾ, ਉਹ ਇਹ ਕਹਿ ਦਿੰਦੇ ਆ।
ਅੱਜ ਤਾਂ ਉੱਪਰ ਭੇਜਣਗੇ, ਉਹ ਦੇ ਸਕਦੇ। ਅਸੀਂ ਤੁਹਾਡੀ ਇਸ ਤਰ੍ਹਾਂ ਥੋੜ੍ਹੀ ਤੁਹਾਡੀ ਗੱਲ ਉੱਪਰ ਤੁਸੀਂ ਡੀ ਸੀ ਨੂੰ ਮਿਲੋ। ਅਸੀਂ ਕਈ ਮੰਗ ਪੱਤਰ ਉਸ ਤੋਂ ਬਾਅਦ ਉਹ ਮੰਗ ਪੱਤਰ ਵਧਾਉਣ ਬਾਰੇ ਆਖਿਆ ਸੀ, ਜਦੋਂ ਵੱਧ ਕੇ ਆ ਗਏ ਉਸ ਤੋਂ ਬਾਅਦ ਝੋਨੇ ਦੇ ਸੀਜ਼ਨ ਵਿੱਚ ਵੀ ਉਹ ਮੇਰੇ ਕੋਲ ਫੋਟੋਆਂ ਹੈਗੀਆਂ, ਮੈਡਮ ਬਲਜੀਤ ਕੌਰ ਜੀ ਨੂੰ ਮਾਨਯੋਗ, ਉਹਨਾਂ ਨੂੰ ਵੀ ਅਸੀਂ ਮਤਲਬ ਕਿ ਦਿੱਤਾ ਸੀ ਮੰਗ ਪੱਤਰ, ਸਾਡੀ ਮਜ਼ਦੂਰੀ ਵੱਧ ਕੇ ਆ ਗਈ ਦੇ ਦਿਓ, ਫਿਰ ਵੀ ਨਹੀਂ ਮਿਲੀ ਜੀ।
ਅੱਛਾ, ਚਲੋ ਰੋਜੀ ਰੋਟੀ ਦਾ ਮਸਲਾ ਵੈਸੇ ਤਾਂ, ਪਰ ਫਿਰ ਵੀ ਮੈਂ ਇਹ ਚੀਜ਼ ਪੁੱਛਣੀ ਚਾਹੂੰਗਾ ਕਿਉਂਕਿ ਉਤਲੇ ਗੱਲਾਂ ਉਹ ਕੁਛ ਹੋਰ ਹੁੰਦੀਆਂ, ਖਬਰਾਂ 'ਚ ਗੱਲਾਂ ਕੁਛ ਹੋਰ ਹੁੰਦੀਆਂ ਨੇ, ਹੈ ਨਾ ਜੀ।
ਹਾਂਜੀ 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 ਹਾਂਜੀ
ਜਿਹੜਾ ਬੰਦਾ ਧਰਤੀ 'ਤੇ ਕੰਮ ਕਰਦਾ, ਹੇਠਾਂ ਕੰਮ ਕਰਦਾ, ਉਹਦੇ ਲਈ ਕੁਛ ਜ਼ਿੰਦਗੀ ਹੋਰ ਹੁੰਦੀ ਆ।
ਹਾਂਜੀ ਹਾਂਜੀ
ਉੱਤੋਂ ਤਾਂ ਬਹੁਤ ਕੁਛ ਹੁੰਦਾ ਕਿ ਜੀ ਅਸੀਂ ਮਜ਼ਦੂਰਾਂ ਦਾ ਧਿਆਨ ਰੱਖਦੇ ਹਾਂ, ਅਸੀਂ ਇਹ ਕਰਦੇ ਹਾਂ, ਉਹ ਕਰਦੇ ਹਾਂ। ਲੀਡਰ ਵੀ ਜਿਵੇਂ ਤੁਸੀਂ ਦੱਸ ਦਿੱਤਾ ਕਿ ਯਾਰ ਇੱਕ ਵਾਰੀ ਇਹਨਾਂ ਨੇ ਘੜੇ ਰੱਖੇ, ਉਹ ਤੋਂ ਬਾਅਦ ਵੀ ਤੂੰ ਕੌਣ ਤੇ ਮੈਂ ਕੌਣ, ਪਤਾ ਨਹੀਂ ਉਹਨਾਂ 'ਚ ਪਾਣੀ ਹੁੰਦਾ ਵੀ ਹੈ ਕਿ ਨਹੀਂ ਹੁੰਦਾ ਪੂਰਾ ਨਾ।
ਹਾਂਜੀ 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 ਮੈਂ ਕੌਣ ਨਹੀਂ ਹੁੰਦਾ ਜੀ।
ਚਾਰ ਦਿਨ ਪਾਇਆ ਤੇ ਉਹ ਤੋਂ ਬਾਅਦ ਉੱਥੇ ਘੁੰਮਦੇ ਰਹਿੰਦੇ ਆ।
ਕੁੱਤੇ ਬਿੱਲੇ ਉੱਥੇ ਘੁੰਮਦੇ ਰਹਿੰਦੇ ਜੀ, ਉਹ ਪਾਣੀ ਪੀਂਦੇ ਰਹਿੰਦੇ ਜੀ।
ਕਿਸੇ ਦਾ ਕੋਈ ਕਹਿ ਲਓ ਕਿ ਚੱਪਣ ਨੰਗਾ ਰਹਿ ਗਿਆ, ਕੋਈ ਕੋਈ ਢੱਕਿਆ, ਕੋਈ ਨਹੀਂ ਢੱਕਿਆ ਨਾ।
ਹਾਂਜੀ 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 ਹਾਂਜੀ
ਮਤਲਬ ਜੇ ਆਪਾਂ ਔਸਤਨ ਦੇਖ ਗਏ ਇੱਕ ਮਜ਼ਦੂਰ ਨੂੰ, ਕਿੰਨੇ ਕੁ ਪੂਰੀ ਹੱਡ ਭੰਨਵੀਂ ਮਿਹਨਤ ਕਰਦਾ ਉਹ, ਕੋਈ ਟਾਈਮ ਨਹੀਂ ਉਹਦਾ, ਤੜਕੇ ਸੁਨੇਹਾ ਵੀ ਲੱਗ ਜੂਗਾ, ਇਹ ਨਹੀਂ ਪਤਾ ਵੀ ਹੱਥ ਨੇ ਯਾਰ ਵੀ ਨੌ ਵੱਜ ਜਾਣਗੇ, ਰਾਤ ਦੇ ਦਸ ਵੱਜ ਜਾਣਗੇ, ਉਹਨੂੰ ਕਿੰਨੇ ਕੁ ਪੈਸੇ ਬਣਦੇ ਹੋਣਗੇ ਲੇਬਰ ਦੇ?
ਹਾਂਜੀ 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 ਹਾਂਜੀ।
ਮਤਲਬ ਮੋਟਾ ਜਿਹਾ ਕੋਈ ਆਈਡੀਆ ਮੈਂ ਪੁੱਛਦਾ ਵੀ, ਮੈਂ ਇਸ ਕਰਕੇ ਪੁੱਛ ਰਿਹਾ ਵੀ ਕਿਉਂਕਿ ਸਰਕਾਰ ਤਾਂ ਬਹੁਤ ਕੁਝ ਕਹਿੰਦੀ ਹੈ ਨਾ, ਮੈਂ ਉਸ ਹਿਸਾਬ ਨਾਲ ਪੁੱਛ ਰਿਹਾ ਤੁਹਾਡੇ ਤੋਂ ਜੀ।
ਮੋਟਾ ਜਿਹਾ ਆਈਡੀਆ ਹੈ ਤੁਸੀਂ। ਹਾਂਜੀ ਹਾਂਜੀ, ਤੁਸੀਂ ਇਹ ਹਿਸਾਬ ਲਾ ਲਓ ਜੀ, ਚੌਵੀ ਘੰਟਿਆਂ ਦੇ ਵਿੱਚ ਮਸਾਂ ਉਹਨਾਂ ਨੂੰ ਸੌਣ ਦੇ, ਇਹ ਮਤਲਬ ਕਿ ਕਣਕ ਦਾ ਸੀਜ਼ਨ ਹੁੰਦਾ ਨਾ ਜੀ, ਇਹ ਹੁੰਦਾ ਹੈ ਕੋਈ ਇੱਕ ਮਹੀਨੇ ਦਾ ਜੀ, ਝੋਨੇ ਦਾ ਸੀਜ਼ਨ ਹੁੰਦਾ ਡੂਢ ਮਹੀਨੇ ਦਾ।
ਹੂੰ, ਕਿਉਂਕਿ ਪਹਿਲਾਂ ਪਰਮਲ ਆ ਗਿਆ, ਫਿਰ ਬਾਸਮਤੀ ਆ ਗਿਆ ਜੀ,
ਹਾਂਜੀ ਹਾਂਜੀ, ਉਹ ਲੰਬਾ ਸੀਜ਼ਨ ਪੈ ਜਾਂਦਾ ਥੋੜ੍ਹਾ ਪੰਦਰਾਂ ਕੁ ਦਿਨ ਦਾ। ਅਤੇ ਜਿਹੜਾ ਝੋਨੇ ਦਾ, ਆਪਾਂ ਕਣਕ ਦੀ ਗੱਲ ਕਰ ਲੈਂਦੇ ਜੀ, ਕਣਕ ਦੇ ਸੀਜ਼ਨ ਦੇ ਵਿੱਚ ਇੱਕ ਮਹੀਨਾ ਜਦੋਂ ਮਜ਼ਦੂਰ ਇੱਥੇ ਰਹਿੰਦਾ ਨਾ, ਸਿਰਫ ਇੱਥੇ ਆ ਕੇ ਉਹ ਚਾਰ ਘੰਟੇ ਜਾਂ ਪੰਜ ਘੰਟੇ ਸੌਂਦਾ ਜੀ, ਸਾਰਾ ਦਿਨ ਉਹ ਕੰਮ ਕਰਦਾ ਹੈ। ਹਾਂਜੀ, ਕੰਮ ਕਰਦਾ ਹੈ ਅਤੇ ਮਿਲਦਾ ਉਹਨਾਂ ਨੂੰ ਕੁਛ ਵੀ ਨਹੀਂ ਮਿਲਦਾ। ਬਸ ਇਹ ਸਮਝ ਲਓ ਤੁਸੀਂ ਵੀ ਚੌਵੀ ਘੰਟਿਆਂ ਦੇ ਵਿੱਚ ਚਾਰ ਘੰਟੇ ਪੰਜ ਘੰਟੇ ਸੋ ਕੇ ਉਹਨਾਂ ਨੂੰ ਜੇ ਅਗਰ ਬਾਰਾਂ ਹਜ਼ਾਰ ਰੁਪਏ ਤੇਰਾਂ ਹਜ਼ਾਰ ਰੁਪਏ ਮਿਲ ਜਾਂਦਾ ਹੈ ਵੀਹ ਵੀਹ ਘੰਟੇ ਕੰਮ ਕਰਕੇ, ਵੀਹ ਵੀਹ ਘੰਟੇ ਕੰਮ ਕਰਕੇ।
ਸੀਜ਼ਨ ਦਾ। ਹੂੰ,
ਹਾਂਜੀ, ਉਸ ਤੋਂ ਬਾਅਦ ਵੀ ਦੇਖੋ ਚੋਰੀਆਂ ਬਹੁਤ ਹੁੰਦੀਆਂ, ਉਹਨਾਂ ਦੀ ਨਿਗਰਾਨੀ ਵੀ ਕਰਦਾ ਹੈ। ਸਾਨੂੰ ਨਿਗਰਾਨੀ 'ਤੇ ਜੋ ਉਹਨਾਂ ਚੌਕੀਦਾਰਾ ਜਿਹੜਾ ਗੱਟਾ ਪਿਆ ਨਾ ਜੀ, ਹਜ਼ਾਰੋਂ ਗੱਟਾ ਉੱਥੇ ਪਿਆ ਹੁੰਦਾ, ਇੱਕ ਇੱਕ ਦੁਕਾਨ ਦਾ ਦਸ ਦਸ ਪੰਦਰਾਂ ਪੰਜ ਪੰਜ ਗੱਟੇ ਹਜ਼ਾਰ ਪਏ ਹੁੰਦੇ ਆ, ਉਹਨਾਂ ਦਾ ਚੌਕੀਦਾਰਾ ਵੀ ਇਹੀ ਕਰਦਾ, ਉਹਦੀ ਕੋਈ ਚੌਕੀਦਾਰੀ ਨਹੀਂ ਮਿਲਦੀ।
ਉਹ ਕੋਈ ਨਹੀਂ ਮਿਲਣੀ ਤੇ ਸਾਰੀ ਦਿਹਾੜੀ ਤੁਸੀਂ ਕਹਿ ਲਓ ਕਿ ਚਾਰ ਘੰਟੇ ਪੰਜ ਘੰਟੇ ਸੌ ਕੇ ਚੰਮ ਪਟਾ ਕੇ ਉਹਨੂੰ ਮਹੀਨੇ ਦਾ ਕੋਈ ਦਸ ਬਾਰਾਂ ਹਜ਼ਾਰ ਰੁਪਏ ਸੀਜ਼ਨ ਦਾ ਜਿਹੜਾ ਬਣਨਾ।
ਨਹੀਂ ਜੀ, ਉਹ ਨਹੀਂ ਮਿਲਦੀ। ਸੋ ਕੇ ਹਾਂਜੀ ਦਸ ਬਾਰਾਂ ਹਜ਼ਾਰ ਰੁਪਏ ਮਿਲਦਾ। ਅੱਛਾ, ਉਸ ਤੋਂ ਬਾਅਦ ਕੀ ਹੁੰਦਾ ਜੀ? ਉਹ ਤੋਂ ਬਾਅਦ ਉਹ ਮਾਲ ਨਹੀਂ ਚੱਕਿਆ ਜਾਂਦਾ, ਕੰਮ ਤਾਂ ਬੰਦ ਹੋ ਗਿਆ, ਮਾਲ ਨਹੀਂ ਚੱਕਿਆ ਜਾਂਦਾ, ਪੰਦਰਾਂ ਪੰਦਰਾਂ ਦਿਨ ਤੱਕ ਮਾਲ ਨਹੀਂ ਚੱਕਿਆ ਜਾਂਦਾ। ਉਹ ਮਜ਼ਦੂਰ ਵਿਚਾਰਾ ਉੱਥੇ ਬੈਠਾ ਬੈਠਾ ਉਹੀ ਖਾ ਲੈਂਦਾ।
ਹਾਂ, ਉਹ 'ਚੋਂ ਵੀ ਖਰਚਾ ਹੋ ਜਾਂਦਾ ਤਾਂ।
ਹਾਂਜੀ ਹਾਂਜੀ, ਉਹ ਖਰਚਾ ਫਿਰ ਉਹਦੇ ਵਿੱਚ ਖਰਚਾ ਉਹ ਰੋ ਰੋ ਕੇ ਕਈ ਮਜ਼ਦੂਰ ਤਾਂ ਇੱਥੋਂ ਰੋ ਰੋ ਕੇ ਜਾਂਦੇ ਜੀ, ਪੂਰਾ ਰੇਟ ਨਹੀਂ ਮਿਲਣਾ। ਮੈਨੂੰ ਚਾਰ ਸੌ ਦੁਕਾਨਾਂ ਦੇ ਵਿੱਚੋਂ ਮੈਨੂੰ ਕੋਈ ਦਸ ਦੁਕਾਨਾਂ ਦੱਸ ਦਿਓ, ਦਸ ਪੰਦਰਾਂ ਦੁਕਾਨਾਂ, ਚਾਰ ਸੌ ਦੁਕਾਨਾਂ ਹੈਗੀਆਂ ਜੀ, ਉਹਨਾਂ ਦੇ ਵਿੱਚ ਦਸ ਪੰਦਰਾਂ ਵੀਹ ਦੁਕਾਨਾਂ ਦੱਸ ਦਿਓ ਸਾਨੂੰ ਕੋਈ ਪੂਰਾ ਰੇਟ। ਦਸ ਪੰਦਰਾਂ ਵੀਹ ਦੁਕਾਨਾਂ ਵੀ ਨਹੀਂ ਮਿਲਣਗੀਆਂ ਵੀ ਜਿਹੜਾ ਕਹਿੰਦਾ ਹੋਵੇ ਮੈਂ ਪੂਰਾ ਰੇਟ ਦਿੰਦਾ। ਨਹੀਂ ਦਿੰਦੇ, ਨਹੀਂ ਦਿੰਦੇ ਜੀ।
ਅੱਛਾ ਜੀ, ਮਤਲਬ ਆੜ੍ਹਤੀਏ ਵੀ ਵਿੱਚ ਆ ਕੇ ਉਹਨਾਂ ਨੇ ਵੀ ਆਪਦਾ ਰੱਖਣਾ ਰੱਖਣਾ ਕਹਿ ਲਓ ਜਾਂ ਕਹਿ ਲਓ ਕਿ ਘੱਟ ਦੇਣਾ ਹੀ ਦੇਣਾ ਤੋੜ ਕੇ ਜੀ।
ਹਾਂਜੀ ਹਾਂਜੀ, ਨਹੀਂ ਦਿੰਦੇ, ਨਹੀਂ ਦਿੰਦੇ ਜੀ। ਹਾਂਜੀ ਹਾਂਜੀ ਹਾਂਜੀ।
ਤੇਰੀ ਕਿਤੇ ਕੋਈ ਫਰਿਆਦ, ਕੋਈ ਸ਼ਿਕਾਇਤ, ਕੋਈ ਅਫਸਰਾਂ ਨੂੰ?
ਫਰਿਆਦ ਜੀ ਦੇਖੋ ਜੀ, ਅਸੀਂ ਤਾਂ ਅਫਸਰਾਂ ਨੂੰ ਕਹਿੰਦੇ ਹਾਂ ਜੀ, ਐਸ ਡੀ ਐਮ ਸਾਹਿਬ ਨੂੰ ਵੀ ਕਹਿੰਦੇ ਕਹਿ ਮੰਗ ਪੱਤਰ ਦਿੱਤਾ ਸੀਗਾ ਜੀ, ਅਤੇ ਉਸ ਤੋਂ ਬਾਅਦ ਅਸੀਂ ਡੀ ਸੀ ਸਾਹਿਬ ਨੂੰ ਮਿਲੇ ਸੀਗੇ, ਅਤੇ ਸਭ ਤੋਂ ਬੜੀ ਮਾਨਯੋਗ ਮੰਤਰੀ ਸਾਹਿਬ ਉਹਨਾਂ ਨੂੰ ਵੀ ਮੰਗ ਪੱਤਰ ਦੇ ਚੁੱਕੇ ਜੀ, ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਬਣਾਇਆ, ਜਿਨ੍ਹਾਂ ਦੇ ਪਿੱਛੇ ਮੋਟਰਸਾਈਕਲ 'ਤੇ ਹੁਣ ਕਾਲੇ ਝੰਡੇ ਲੱਗੇ ਜੀ। ਅਤੇ ਜਦੋਂ ਸਰਕਾਰ ਬਣੀ ਸੀ ਬਾਈ ਦੇ ਵਿੱਚ, ਇਸੇ ਚ ਇਸੇ ਮੋਟਰਸਾਈਕਲ ਦੇ ਉੱਤੇ ਸੀ ਆਮ ਪਾਰਟੀ ਦੇ ਝਾੜੂ ਵਾਲੇ ਝੰਡੇ ਲਾ ਕੇ, ਉਹ ਫੋਟੋਆਂ ਹੈਗੀਆਂ ਮੇਰੇ ਕੋਲ।
ਅੱਛਾ ਜੀ, ਪ੍ਰਚਾਰ ਕਰਦੇ ਰਹੇ ਹੋ ਪਿੰਡਾਂ 'ਚ,
ਹਾਂਜੀ ਹਾਂਜੀ, ਫੋਟੋ ਮੇਰੇ ਕੋਲ। ਹਾਂਜੀ, ਕਰਦੇ ਰਹੇ, ਸਰਕਾਰ ਬਣਾਓ, ਇਹਨਾਂ ਨੂੰ ਮੌਕਾ ਦਿਓ।
ਉਹ ਤੋਂ ਬਾਅਦ ਮੌਕਾ ਮਿਲ ਗਿਆ ਫੇਰ।
ਹਾਂਜੀ ਹਾਂਜੀ ਹਾਂਜੀ, ਖੁੱਡੀਆਂ ਸਾਹਿਬ ਨੂੰ ਵੀ ਜਾ ਕੇ ਉਹ ਨਾਲ ਫੋਟੋ ਨਾਲ ਖੜ੍ਹੇ ਹੈ ਮੋਟਰਸਾਈਕਲ 'ਤੇ, ਖੁੱਡੀਆਂ ਸਾਹਿਬ ਖੜ੍ਹੇ ਹੈ, ਇੱਕ ਫੋਟੋ ਦੇ ਵਿੱਚ ਬਲਜੀਤ ਕੌਰ ਜੀ ਖੜ੍ਹੇ ਹੈ।
ਹੂੰ,
ਵੀ ਇਹਨਾਂ ਨੂੰ ਮੌਕਾ ਦਿਓ ਆਪਾਂ, ਵੀ ਸ਼ਾਇਦ ਸੁਧਾਰ ਆ ਜਾਏ, ਸ਼ਾਇਦ ਬਦਲਾਅ ਆ ਜਾਵੇ।
ਨਹੀਂ, ਕਿਤੇ ਦੱਸਿਆ ਨਹੀਂ ਜਾ ਕੇ ਵੀ ਅਸੀਂ ਤੁਹਾਡੇ ਲਈ ਪ੍ਰਚਾਰ ਕਰਦੇ ਰਹੇ ਹਾਂ ਪਿੰਡਾਂ ਪਿੰਡਾਂ 'ਚ?
ਪਤਾ ਹੈ ਜੀ, ਸਾਰਾ ਕੁਝ ਜਾ ਕੇ ਆਏ ਹੈ ਜੀ, ਪਤਾ ਸਾਰਾ ਕੁਝ ਪਤਾ ਹੈ, ਸੁਣਾਈ ਨਹੀਂ ਜੀ।
ਨਹੀਂ ਨਹੀਂ, ਫੇਰ ਮਤਲਬ ਕੋਈ ਸੁਣਵਾਈ ਵੀ ਘੱਟੋ ਘੱਟ, ਕਿਉਂਕਿ ਇਹ ਗੱਲ ਇਹ ਵੀ ਤੁਹਾਡਾ ਕੋਈ ਨਿੱਜੀ ਫਾਇਦਾ ਤਾਂ ਹੈ ਨਹੀਂ ਇਹਦੇ ਵਿੱਚ, ਮਜ਼ਦੂਰਾਂ ਦਾ ਹੈ ਨਾ, ਜਿੰਨੇ ਵੀ ਪੰਜਾਬ ਦੇ ਮਜ਼ਦੂਰ ਆ ਮੇਰੇ ਖਿਆਲ ਨਾਲ ਸਾਰਿਆਂ ਨੂੰ ਫਾਇਦਾ ਹੋਣਾ।
ਹਾਂਜੀ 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 ਹਾਂਜੀ
ਪ- ਪੰਜਾਬ ਛੱਡੋ, ਜਿਹੜੇ ਵੀ ਪ੍ਰਵਾਸੀ ਚਾਹੇ ਬਾਹਰੋਂ ਆਉਂਦੇ ਵਿਚਾਰੇ ਆਸ ਤੇ ਆਉਂਦੇ ਆ, ਤਾਂ ਕੋਈ ਫਰਿਆਦ ਨਹੀਂ ਸੁਣਾਈ।
ਹਾਂਜੀ ਹਾਂਜੀ ਹਾਂਜੀ। ਦੇਖੋ ਕਿਸੇ ਆਸ ਤੇ ਆਉਂਦੇ, ਦੇਖੋ ਪੰਜਾਬ ਨੂੰ, ਪੰਜਾਬ। ਹਾਂਜੀ ਹਾਂਜੀ ਹਾਂਜੀ। ਕੋਈ ਫਰਿਆਦ ਨਹੀਂ, ਕੋਈ ਸੁਣਾਈ ਨਹੀਂ ਹੈ ਜੀ। ਕਹਿੰਦੇ ਸੀ ਬਦਲਾਅ ਬਦਲਾਅ, ਕੋਈ ਬਦਲਾਅ ਨਹੀਂ ਹੈ ਜੀ।
ਅੱਗੋਂ ਜਵਾਬ ਕੀ ਦਿੰਦੇ ਆ ਜਦੋਂ ਜਾਣ?
ਅੱਗੋਂ ਦੇਖੋ ਉਹ ਕਈ ਤਾਂ ਐ, ਕਈ ਮਜ਼ਦੂਰ ਤਾਂ ਐਂ ਕਹਿਣ ਲੱਗਦੇ ਪਹਿਲਾਂ ਵਾਲੇ ਸਹੀ ਸੀ, ਜਿਹੜੇ ਚੰਨੀ ਸਾਹਿਬ ਲਾ ਲਓ, ਬਾਦਲ, ਉਹ ਉਹ ਹੀ ਸਹੀ ਸੀਗੇ ਇਹਨਾਂ ਨਾਲੋਂ ਤਾਂ।
ਹੂੰ
ਕੋਈ ਬਦਲਾਅ ਵਾਲੇ ਕੋਈ ਸਭ ਸ਼ਗਨ ਸਕੀਮਾਂ ਨਹੀਂ ਆਈਆਂ ਜੀ ਮਜ਼ਦੂਰਾਂ ਦੀਆਂ, ਜਿਹੜੇ ਬੇਟੀਆਂ ਦੀ ਸ਼ਾਦੀਆਂ ਸ਼ਾਦੀ ਕੀਤੀ ਉਹਨਾਂ ਦੇ ਕਈ ਸ਼ਗਨ ਸਕੀਮਾਂ ਨਹੀਂ ਆਈਆਂ ਜੀ। ਕੋਈ ਬਦਲਾਅ ਵਾਲੀ ਗੱਲ ਹੈ ਨਹੀਂ ਜੀ।
ਜੀ ਜੀ ਜੀ। ਅੱਛਾ, ਤੇ ਫਿਰ ਆਹ ਚੀਜ਼ ਜਿਹੜੀ ਤੁਸੀਂ ਪਾਇਆ ਹੋਇਆਗਾ, ਇਹਦੇ ਉੱਤੇ ਤੁਸੀਂ ਲਿਖਿਆ ਹੋਇਆ aam aadmi party ਦਾ boycott ਹੈ ਨਾ, ਤਾਂ ਇਹ ਪਾ ਕੇ ਹੀ ਜਾਂਦੇ ਹੋ?
ਹਾਂਜੀ ਹਾਂਜੀ। Boycott, ਹਾਂਜੀ ਹਾਂਜੀ ਹਾਂਜੀ। ਇਹ ਜਾ ਕੇ ਅੱਜ ਅਸੀਂ ਮੇਨ ਬਾਜ਼ਾਰ ਦੇ ਵਿੱਚ ਗਾਂਧੀ ਚੌਂਕ ਤੋਂ ਅੱਜ,
ਮਤਲਬ ਜਿੱਥੇ ਕਿਤੇ ਵੀ ਸ਼ਹਿਰ 'ਚ ਕਿਤੇ ਜਾਂ ਪਿੰਡਾਂ ਪੁੰਡਾਂ 'ਚ ਵੀ ਜੀ, ਤੇ ਕੋਈ ਦਾਬਾ ਸ਼ਾਬਾ ਜਾਂ ਕੋਈ ਪੁਲਿਸ ਰੋਕਦੀ ਹੋਵੇ ਕਿ ਯਾਰ ਵੀ ਆਹ ਤੁਸੀਂ ਕਿਹੜੇ ਪਾਸੇ ਬਈ ਸਰਕਾਰ ਦੇ ਉਲਟ ਚੱਲਦੇ ਪਏ ਹੋ?
ਹਾਂਜੀ ਹਾਂਜੀ, ਡੋਰ ਟੂ ਡੋਰ ਕਰਾਂਗੇ ਅੱਜ। ਹਾਂਜੀ ਹਾਂਜੀ, ਇਹ ਜਾ ਕੇ ਪਾ ਕੇ ਜਾਂਦੇ ਪੂਰਾ। ਨਹੀਂ ਨਹੀਂ ਨਹੀਂ, ਸਾਨੂੰ ਤਾਂ ਬੰਦੇ ਜਿਹੜੇ ਮਿਲਦੇ ਆ ਨੇ ਜੀ ਬਹੁਤ ਅੱਕੇ ਪਏ ਆ, ਹਰੇਕ ਬੰਦਾ ਸ਼ਾਬਾਸ਼ੀ ਦੇ ਕੇ ਜਾਂਦਾ ਹੈ ਜੀ, ਇਹ ਯਾਰ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ।
ਹੂੰ
ਸਾਨੂੰ ਕਿਸੇ ਨੇ ਬਾਹਰੋਂ ਇੱਕ ਫੋਨ ਜ਼ਰੂਰ ਆਇਆ ਸੀਗਾ, ਉਹ ਵੀ ਡਰਾਵੇ ਵਾਲੀ ਗੱਲ ਤਾਂ ਨਹੀਂ ਕੀਤੀ ਕਹਿ ਦਈਏ ਆਪਾਂ ਨੂੰ, ਪਰ ਉਹ ਪਤਾ ਲੱਗਿਆ ਸੀ ਵੀ ਆਮ aam aadmi party ਦਾ ਬੰਦਾ ਹੈਗਾ।
ਹੂੰ
ਪਰ ਉਸਨੇ ਪਹਿਲੀ ਗੱਲ ਤਾਂ ਉਹ ਦੂਜੇ ਵੀਡੀਓ ਕਾਲ ਤੋਂ ਗੱਲ ਕੀਤੀ, ਰਿਕਾਰਡਿੰਗ ਨਾ ਹੋਵੇ।
ਅੱਛਾ, WhatsApp ਕਾਲ ਦੇ ਉੱਤੇ।
ਹਾਂ, WhatsApp 'ਤੇ ਉਸ 'ਤੇ ਉਸ 'ਤੇ ਰਿਕਾਰਡਿੰਗ ਨਹੀਂ ਹੋਈ।
ਹੂੰ
ਹਾਂਜੀ, ਉਸ ਤੋਂ ਜ਼ਰੂਰ ਆਇਆ ਸੀ, ਪਰ ਇਸ ਤਰ੍ਹਾਂ ਦੀ ਚਲੋ ਡਰਾਵਾ ਡਰੂਵਾ ਤਾਂ ਬਸ ਤੁਸੀਂ ਇਹ ਗਲਤ ਕਰ ਰਹੇ ਹੋ ਜੀ, ਪਹਿਲਾਂ ਵਾਲੇ ਤੁਸੀਂ ਉਹ ਸਹੀ ਸੀਗੇ।
ਕੀ ਕਹਿੰਦੇ ਉਹ ਫੋਨ? ਹੂੰ
ਮੈਂ ਕਿਹਾ ਜੀ ਅੱਜ ਤਾਂ ਪਹਿਲਾਂ ਵਾਲੇ ਤਾਂ ਉਹਨਾਂ ਨੂੰ ਤਾਂ ਉਹਨਾਂ ਦੀ ਸਜ਼ਾ ਮਿਲ ਗਈ ਵੀ ਉਹਨਾਂ ਦੀ ਆਪਾਂ ਵੋਟਾਂ ਤਾਂ ਇਹਨਾਂ ਨੂੰ ਪਾਈਆਂ ਹੈ, ਹੁਣ ਤਾਂ ਇਹਨਾਂ ਨੂੰ ਦੇਖਣਾ ਨਾ ਜੀ। ਵੀ ਜਦੋਂ ਮਜ਼ਦੂਰਾਂ ਦੀ, ਇਸ ਤਾਂ ਮਜ਼ਦੂਰੀ 'ਤੇ ਜ਼ਿਆਦਾ ਫੋਕਸ ਹੈ ਸਾਡਾ, ਕਿਉਂਕਿ ਤੁਸੀਂ ਇਹ ਵੇਖੋ ਵੀ ਹੁਣ ਇਹ ਪੰਜਵਾਂ ਮਹੀਨਾ ਹੈ, ਛੇਵੇਂ ਸੱਤਵੇਂ ਮਹੀਨੇ ਨੂੰ ਝੋਨੇ ਦੇ ਜਿਹੜਾ ਝੋਨਾ ਆਉਣਾ ਹੈ, ਦਸਵੇਂ ਮਹੀਨੇ ਦੇ ਵਿੱਚ ਝੋਨਾ ਝੋਨਾ ਸਟਾਰਟ ਹੋ ਜਾਊਗਾ, ਅਤੇ ਹੁਣ ਦੋ ਤਿੰਨ ਮਹੀਨਿਆਂ ਦੇ ਵਿੱਚ, ਦੋ ਮਹੀਨਿਆਂ ਦੇ ਵਿੱਚ, ਇੱਕ ਮਹੀਨੇ 'ਚ ਨਾ ਝੋਨੇ ਦਾ ਰੇਟ ਵਧਿਆ ਜਾਣਾ ਹੈ। ਸਰਕਾਰ ਨੇ ਅਖਬਾਰਾਂ 'ਚ ਆ ਜਾਊਗਾ ਵੀ ਝੋਨੇ ਦਾ ਇਹ ਰੇਟ, ਅਤੇ ਉਹ ਰੇਟ ਲੈਣ ਵਾਸਤੇ ਕਿਸਾਨ ਨੂੰ ਸੰਘਰਸ਼ ਤਾਂ ਨਹੀਂ ਕਰਨਾ ਪੈਂਦਾ ਨਾ, ਸੰਘਰਸ਼ ਕਦੇ ਵੀ ਨਹੀਂ ਕਰਨਾ ਪੈਂਦਾ। ਜੇ ਰੇਟ ਵਧਿਆ ਗਿਆ, ਉਹ ਜਿੰਸ ਲਿਆਊਗਾ ਦੋ ਮਹੀਨਿਆਂ ਬਾਅਦ ਝੋਨੇ ਦੇ ਮੰਡੀ ਦੇ ਵਿੱਚ ਅਤੇ ਉਸ ਨੂੰ ਉਸ ਦੇ ਪੈਸੇ ਮਿਲ ਜਾਣ। ਸਾਨੂੰ ਵੀਡੀਓ ਪਾ ਕੇ ਹੁਣ ਤੱਕ ਨਹੀਂ ਮਿਲੇ ਜੀ, ਸੰਘਰਸ਼ ਕਰ ਰਹੇ ਹਾਂ ਜੀ।
ਨਹੀਂ, ਮਾਨ ਸਾਹਿਬ ਆਪਣੇ ਮਲੋਟ ਵੀ ਆਏ ਸੀਗੇ, ਗਿੱਦੜਬਾਹਾ ਵੀ ਗਏ, ਬਠਿੰਡਾ ਵੀ ਆਏ, ਭਾਵ ਕਿ ਸਾਰੇ ਪਾਸੇ ਤੁਰੇ ਫਿਰਦੇ ਆ, ਤਾਂ ਮਾਨ ਸਾਹਿਬ ਤੱਕ ਪਹੁੰਚ ਨਹੀਂ ਕੀਤੀ ਹੈਗੀ?
ਹਾਂਜੀ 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 ਹਾਂਜੀ।
ਕਿਉਂਕਿ ਉਹ ਤਾਂ ਕਹਿੰਦੇ ਵੀ ਅਸੀਂ ਸੁਣ ਲੈਂਦੇ ਗੱਲ, ਜੇ ਕੋਈ ਆਵਾਜ਼ ਵੀ ਮਾਰਦਾ ਅੱਗਿਓਂ ਪਿੱਛੋਂ, ਕਹਿੰਦੇ ਕਿ ਮੈਂ ਤਾਂ ਗੱਲ ਸੁਣ ਲੈਣਾ।
ਮਾਨ ਸਾਹਿਬ, ਹਾਂਜੀ ਹਾਂਜੀ।
ਮਾਨ ਸਾਹਿਬ ਤਾਂ ਇਹ ਕਹਿੰਦੇ ਫਿਰਦੇ ਵੀਡੀਓ 'ਚ।
ਉਹ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਸਾਡੀ ਬਲਜੀਤ ਕੌਰ ਜੀ ਭੈਣ ਜੀ ਸਾਡੇ ਹੈਗੇ, ਇਹ ਨਹੀਂ ਸੁਣਦੇ ਤਾਂ ਕਿਸ ਨੂੰ ਕੀ ਸੁਣਾਈਏ ਜਾ ਕੇ, ਜਿਸ ਨੂੰ ਜਿਹਦੇ ਪਿੱਛੇ ਦਿਨ ਰਾਤ ਕੀਤਾ, ਇੱਕ ਦਿਨ ਰਾਤ ਇੱਕ ਕੀਤਾ ਸੀ ਮੋਟਰਸਾਈਕਲ ਦੇ ਉੱਤੇ, ਇਸ ਦੇ ਉੱਤੇ।
ਹੂੰ ਹੂੰ
ਜਦੋਂ ਮਜ਼ਦੂਰੀ ਵੱਧ ਕੇ ਆਈ ਸੀ ਤੇ ਉਹ ਫੋਟੋ ਮੇਰੇ ਕੋਲ ਹੈਗੀ, ਜਦੋਂ ਮਜ਼ਦੂਰੀ ਮਾਨ ਸਾਹਿਬ ਨੇ ਵੀਡੀਓ ਪਾਈ ਸੀ ਉਸ ਟਾਈਮ ਮੈਂ ਮਿਠਾਈ ਦਾ ਡੱਬਾ ਲੈ ਕੇ ਮੂੰਹ ਮਿੱਠਾ ਕੇ ਬਲਜੀਤ ਕੌਰ ਦਾ ਨਹੀਂ ਕਰਾਤਾ ਸੀ ਜੀ।
ਅੱਛਾ, ਮੂੰਹ ਮਿੱਠਾ ਵੀ ਕਰਾਉਣ ਚਲੇ ਗਏ ਤੁਸੀਂ?
ਮੈਂ ਕਿਹਾ ਚਲੋ ਜਦੋਂ ਮਾਨ ਸਾਹਿਬ ਨੇ, ਮੁੱਖ ਮੰਤਰੀ ਨੇ ਮਜ਼ਦੂਰੀ ਵਧਾਈ ਦਿੱਤੀ, ਰੇਟ ਲਿਸਟ ਵੀ ਆ ਜਾਊਗੀ,
ਹੂੰ।
ਮੂੰਹ ਮਿੱਠਾ ਵੀ ਕਰਾਇਆ ਹੈ, ਫਿਰ ਵੀ ਕੀ ਕਰੀਏ ਜੀ, ਬਹੁਤ ਬੁਰਾ ਹਾਲ ਹੈ ਮਜ਼ਦੂਰਾਂ ਦਾ, ਕੋਈ ਸੁਣਾਈ ਨਹੀਂ ਹੈ ਜੀ।
ਅੱਛਾ, ਤੁਸੀਂ ਸਿਰਫ ਕੱਲਾ ਜਿਹੜੀ ਪੰਜਾਬ ਸਰਕਾਰ ਆ, ਜਿਹਦੀ ਸੱਤਾ ਦੇ ਵਿੱਚ aam aadmi party ਆ, ਤੁਸੀਂ ਉਹਨਾਂ ਦਾ ਹੀ ਵਿਰੋਧ ਕਰ ਰਹੇ ਹੋ ਜਾਂ ਜਿਹੜੇ ਕੇਂਦਰ ਦੇ ਵਿੱਚ ਜਿਵੇਂ ਭਾਜਪਾ ਵਾਲੇ ਆ ਜਾਂ ਜੇ ਕੋਈ ਹੋਰ ਲੀਡਰ ਆ ਇਹਨਾਂ ਤੋਂ ਬਿਨਾਂ ਪਾਰਟੀਆਂ ਦੇ ਕੋਈ?
ਹਾਂਜੀ ਹਾਂਜੀ। ਨਹੀਂ ਜੀ, ਅਸੀਂ ਤਾਂ ਜੋ ਸਰਕਾਰ ਸਾਡੀ ਜਿਹੜੀ ਹੈ ਨਾ ਮਜ਼ਦੂਰੀ ਦਾ ਮਸਲਾ ਹੈ ਉਹ ਪੰਜਾਬ ਸਰਕਾਰ ਕੋਲ ਹੈ।
ਅੱਛਾ, ਪੰਜਾਬ ਸਰਕਾਰ ਨਹੀਂ ਹੱਲ ਕਰਨਾ।
ਹਾਂ ਹਾਂ, ਉਹਨਾਂ ਨੇ ਵੀਡੀਓ ਤੁਸੀਂ ਦੇਖਿਓ, ਤੁਸੀਂ ਉਹਦੇ ਵਿੱਚ ਵੀਡੀਓ 'ਚ ਮਾਨ ਸਾਹਿਬ ਕੀ ਕਹਿ ਰਹੇ ਵੀ ਮੈਂ ਮਜ਼ਦੂਰਾਂ ਦੀ ਜਿਹੜੀ ਕਈ ਚਿਰਾਂ ਤੋਂ ਪੱਚੀ ਪਰਸੈਂਟ ਦੀ ਮਜ਼ਦੂਰੀ ਵਧਾਉਣ ਦੀ ਉਹ ਮੈਂ ਸੈਂਟਰ ਸਰਕਾਰ ਤੋਂ ਮੰਗ ਕੀਤੀ ਸੀ, ਸੈਂਟਰ ਸਰਕਾਰ ਨੇ ਮੈਨੂੰ ਵੀਹ ਪਰਸੈਂਟ ਦੇ ਦਿੱਤੀ ਹੈ, ਪੱਚੀ ਪਰਸੈਂਟ ਤੇ ਹੁਣ ਨਹੀਂ ਮੰਨੇ, ਵੀਹ ਪਰਸੈਂਟ ਤੇ ਮੰਨ ਗਏ, ਪੰਜ ਪਰਸੈਂਟ ਮੈਂ ਆਪਦੇ ਕੋਲੋਂ ਵਧਾ ਕੇ ਪੱਚੀ ਪਰਸੈਂਟ ਮਜ਼ਦੂਰਾਂ ਦਾ ਪੂਰਾ ਕਰਤਾ। ਹੁਣ ਉਹ ਸੈਂਟਰ ਸਰਕਾਰ ਨੂੰ ਕੀ ਕਹੀਏ? ਸੈਂਟਰ ਸਰਕਾਰ ਦਾ ਜਦੋਂ ਜਦ ਇਹ ਕਹਿ ਦਿੰਦੇ ਵੀ ਸੈਂਟਰ ਸਰਕਾਰ ਨੂੰ ਸਾਨੂੰ ਨਹੀਂ ਦਿੱਤੀ, ਜਦੋਂ ਮਾਨ ਸਾਹਿਬ ਆਪ ਕਹਿ ਰਹੇ ਵੀ ਸੈਂਟਰ ਸਰਕਾਰ ਨੂੰ ਸਾਨੂੰ ਵੀਹ ਪਰਸੈਂਟ ਦੇਤੀ ਹੈ, ਪੰਜ ਪਰਸੈਂਟ ਆਪਦੇ ਕੋਲ ਅਸੀਂ ਵਧਾ ਕੇ ਮਜ਼ਦੂਰਾਂ ਨੂੰ ਪੱਚੀ ਪਰਸੈਂਟ ਮਜ਼ਦੂਰੀ ਦੇ ਰਹੇ ਹਾਂ। ਹੁਣ ਉਹ ਸੈਂਟਰ ਸਰਕਾਰ ਦਾ ਅਸੀਂ ਨਹੀਂ ਕਰ ਸਕਦੇ ਕਿਉਂਕਿ ਇਹਨਾਂ ਕੋਲ ਹੀ ਹੈ ਜੀ। ਜਦੋਂ ਉਹਨਾਂ ਨੇ ਉਹਨਾਂ ਕੋਲ ਲੈ ਹੀ ਲਈ, ਮਾਨ ਮੁੱਖ ਮੰਤਰੀ ਸਾਹਿਬ ਆਪ ਕਹਿੰਦੇ ਸੀ ਉਹਨਾਂ ਕੋਲ ਲੈ ਲਈ।
ਸਮਝੋ ਪਰੇ ਗੱਲ ਫਿਰ ਤਾਂ।
ਹਾਂਜੀ ਹਾਂਜੀ ਹਾਂਜੀ।
ਜੀ ਜੀ
ਸਾਨੂੰ ਤਾਂ ਸਿਰਫ ਪੰਜਾਬ ਸਰਕਾਰ, ਮਾਨ ਸਰਕਾਰ, ਇਹਨਾਂ ਨਾਲ ਹੀ boycott ਦਾ ਹੈ, ਹੋਰ ਕਿਸੇ ਨਾਲ ਨਹੀਂ।
ਜੀ ਜੀ ਜੀ। ਅੱਛਾ, ਖੁੱਡੀਆਂ ਸਾਹਿਬ ਵੀ ਫਿਰਦੇ ਆ, ਇਲੈਕਸ਼ਨ ਲੜ ਰਹੇ ਆ ਬਠਿੰਡਾ ਤੋਂ, ਉਹ ਵੀ ਪਿੰਡਾਂ ਦੇ ਵਿੱਚ ਘੁੰਮਦੇ ਆ, ਤਾਂ ਉਹਨਾਂ ਨੂੰ ਕਦੇ ਮੇਲਾ ਗਿਲਾ ਹੋਇਆ ਉਹਨਾਂ ਨਾਲ ਕਿਤੇ ਵੀ ਖੁੱਡੀਆਂ ਸਾਹਿਬ ਵੀ ਸਾਡੇ ਫਰਿਆਦ ਤਾਂ ਜਰਾ ਸੁਣ ਲੈਂਦੇ ਘੱਟੋ ਘੱਟ, ਹੁਣ ਮਾਨ ਸਾਹਿਬ ਦੇ ਕੰਨੀ ਤਾਂ ਪਾ ਦਿਓ ਵੀ ਆਹ ਗੱਲ ਹੋ ਗਈ ਸਾਡੇ ਨਾਲ, ਤਾਂ ਤੁਸੀਂ ਤਾਂ ਵਾਅਦਾ ਕਰ ਦਿੱਤਾ ਵੀਡੀਓ ਪਾ ਕੇ, ਤੇ ਉਹ ਤੋਂ ਬਾਅਦ ਕੰਮ ਤਾਂ ਉੱਥੇ ਦਾ ਉੱਥੇ ਹੀ ਆ।
ਹਾਂਜੀ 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 ਹਾਂਜੀ। ਮਿਲੇ ਸੀ ਜੀ ਸਾਡੇ ਮਨੋਜ ਕੁਮਾਰ ਜੀ ਹੈ ਅਬੋਹਰ ਤੋਂ, ਸਾਡੇ ਸੀਨੀਅਰ ਆਗੂ ਹੈ ਮਜ਼ਦੂਰਾਂ ਦੇ ਚੇਅਰਮੈਨ ਸਾਹਿਬ, ਉਹ ਉਹਨਾਂ ਇੱਕ ਉਹ ਮਿਲੇ ਸੀ ਉਹਨਾਂ ਨੂੰ, ਉਹਨਾਂ ਨੇ ਗੱਲ ਕੀਤੀ ਸੀ ਮਜ਼ਦੂਰੀ ਬਾਰੇ।
ਜੀ। ਜੀ।
ਅਤੇ ਉਸ ਤੋਂ ਬਾਅਦ ਚਲੋ ਹੁੰਦਾ ਜੀ ਸਾਡੀ, ਉਸ ਤੋਂ ਬਾਅਦ ਉਹਨਾਂ ਨੇ ਖਬਰ ਆ ਗਈ ਵੀ ਉਹ ਮਜ਼ਦੂਰੀ ਬਾਰੇ ਗੱਲ ਕੀਤੀ ਹੈ ਖੁੱਡੀਆਂ ਸਾਹਿਬ ਨਾਲ, ਅਤੇ ਉਸ ਤੋਂ ਬਾਅਦ ਕੋਈ ਨਹੀਂ ਸੁਣਾਈ ਹੋਈ ਜੀ, ਕੋਈ ਸੁਣਾਈ ਨਹੀਂ ਹੋਈ।
ਜੀ ਜੀ। ਅੱਛਾ, ਉਹ ਤੋਂ ਬਾਅਦ ਕੋਈ ਸੁਣਵਾਈ ਜੀ। ਤਾਂ ਹੁਣ ਸਰਕਾਰ, ਤੁਹਾਨੂੰ ਵੀ ਪਤਾ ਹੈ ਕਿ ਇਸ ਵੇਲੇ ਤਾਂ ਚੋਣ ਜਾਬਤਾ ਲੱਗਾ ਹੋਇਆ, ਤਾਂ ਫਿਰ ਚੋਣ ਜਾਬਤੇ 'ਚ ਤਾਂ ਕੁਝ ਹੋਣਾ ਨਹੀਂ ਹੈਗਾ, ਪਰ ਮਤਲਬ ਕੰਮ ਫਿਰ ਇਸੇ ਤਰ੍ਹਾਂ ਜਾਰੀ ਰਹੂਗਾ।
ਹਾਂ, ਚੋਣ ਜਾਬਤਾ ਲੱਗੇ ਉਹ ਤਾਂ ਪਤਾ ਹੀ ਹੈ ਜੀ। ਨਾ, ਹਾਂਜੀ ਹਾਂਜੀ। ਨਹੀਂ, ਅਸੀਂ ਦੇਖੋ ਜੀ, ਅਸੀਂ boycott ਕਰਨਾ ਸੀ, ਅਸੀਂ ਕਰਤਾ ਜੀ। ਦੋ ਦਿਨਾਂ ਦੀ ਇਲੈਕਸ਼ਨ, ਦੋ ਦਿਨ ਰਹਿ ਗਏ ਜੀ ਇਲੈਕਸ਼ਨਾਂ ਦੇ ਵਿੱਚ।
ਹਾਂ, ਦੋ ਚਾਰ ਦਿਨ ਜਿੰਨੇ ਵੀ ਰਹਿ ਗਏ।
ਹਾਂਜੀ ਹਾਂਜੀ। ਹੁਣ ਤਾਂ ਦੋ ਦਿਨਾਂ ਦੀ ਗੱਲ ਹੋਰ ਹੈਗੀ ਜੀ, ਉਸ ਤੋਂ ਬਾਅਦ boycott, ਵੋਟਾਂ ਮੁਹੱਲੇ ਦੇ ਵਿੱਚ ਜਾ ਜਾ ਕੇ ਵੋਟਾਂ ਨਹੀਂ ਪੈਣ ਦੇਣੀਆਂ ਇਹਨਾਂ ਨੂੰ।
ਹਾਂਜੀ।
ਜਿਸ ਨੂੰ ਮਰਜ਼ੀ ਪਾਰਟੀ ਨੂੰ ਬਣਾਓ, ਹਰ ਅਸੀਂ ਵੋਟਾਂ ਦੀ ਰੋਕਦੇ ਨਹੀਂ ਕਿਸੇ ਨੂੰ, ਵੋਟਾਂ ਜ਼ਰੂਰ ਪਾਓ ਪਰ ਇਹਨਾਂ ਨੂੰ ਨਾ ਪਾਓ, ਕਿਸੇ ਨੂੰ ਮਰਜ਼ੀ ਪਾਓ, ਭਾਜਪਾ ਨੂੰ ਪਾਓ, ਕਾਂਗਰਸ ਨੂੰ ਪਾਓ, ਅਕਾਲੀ ਦਲ ਨੂੰ, ਜਿਹੜਾ ਵੀ ਚੰਗਾ ਲੱਗੇ ਉਸ ਨੂੰ ਵੋਟ ਵੋਟ ਜ਼ਰੂਰ ਪਾਓ, ਪਰ ਇਹਨਾਂ ਨੂੰ ਨਾ ਪਾਓ। ਇਹਨਾਂ ਨੂੰ ਪਤਾ ਲੱਗੇ ਥੋੜ੍ਹਾ ਜਿਹਾ। ਇਹ ਬਾਨਵੇਂ ਸੀਟਾਂ ਜਿੱਤ ਜਿੱਤ ਕੇ ਨੇ ਥੋੜ੍ਹਾ ਜਿਹਾ ਹੰਕਾਰੇ ਗਏ ਜੀ।
ਜੀ। ਅੱਛਾ ਅੱਛਾ, ਤੁਹਾਡੇ ਕੋਲ ਕੋਈ ਅਹੁਦਾ ਸੀ ਕਿ ਵਲੰਟੀਅਰ ਹੀ ਸੀ aam aadmi party ਜਾਂ ਆਪਦੀ ਮਰਜ਼ੀ ਨਾਲ ਹੀ ਕੰਮ ਕੀਤਾ?
ਬਾਨਵੇਂ ਸੀਟਾਂ ਜਿੱਤ ਗਏ। ਆਪਦੀ ਮਰਜ਼ੀ ਨਾਲ ਜੀ, ਆਪਦੀ ਮਰਜ਼ੀ ਨਾਲ ਅਸੀਂ।
ਤੇਲ ਪਾਣੀ ਵੀ ਘਰੋਂ ਫੂਕਿਆ ਉਦੋਂ?
ਹਾਂਜੀ ਹਾਂਜੀ ਹਾਂਜੀ, ਤੇਲ ਪਾਣੀ ਸਾਰਾ, ਤੇਲ ਵਗੈਰਾ ਲੱਗਣਾ ਉੱਥੇ, ਰੋਟੀ ਪਾਣੀ ਵੀ ਖਾਣੀ।
ਹੂੰ।
ਹਾਂਜੀ, ਆਪਦੇ ਕੋਲ ਜੀ।
ਅੱਛਾ, ਆਪਦੇ ਪੱਲਿਓਂ ਜੀ।
ਹਾਂਜੀ ਹਾਂਜੀ।
ਤਾਂ ਫਿਰ ਉਸ ਤੋਂ ਬਾਅਦ ਹੁਣ ਮੰਨ ਲਓ ਫਰਜ਼ ਕਰੋ ਨਹੀਂ ਮਸਲਾ ਹੱਲ ਹੁੰਦਾ?
ਹੁਣ ਅਸੀਂ ਇਸ ਤਰ੍ਹਾਂ ਹੈ ਜੀ, ਦੇਖੋ ਨੌਵੇਂ ਮਹੀਨੇ ਦੇ ਵਿੱਚ ਝੋਨੇ ਦੀ ਲਿਸਟ ਫਿਰ ਮਜ਼ਦੂਰਾਂ ਦੀ ਆਊਗੀ।
ਹਾਂਜੀ।
ਨੌਵੇਂ ਮਹੀਨੇ ਦੇ ਵਿੱਚ ਝੋਨੇ ਦੀ ਲਿਸਟ ਆ ਜਾਊਗੀ ਮਜ਼ਦੂਰੀ ਦੀ, ਤੇ ਜੇ ਉਸ ਦੇ ਵਿੱਚ ਵੀ ਇਹਨਾਂ ਨੇ ਕੀਤਾ ਤਾਂ ਫਿਰ ਤਾਂ ਜੀ ਇਸ ਤਰ੍ਹਾਂ ਇਹ ਸੰਘਰਸ਼ ਇਸ ਤੋਂ ਵੀ ਤੇਜ਼ ਚੱਲਣਾ ਹੈ ਜੀ।
ਜੀ।
ਉਹ ਤੋਂ ਤੁਸੀਂ ਹੁਣ boycott ਕਰ ਸਕਦੇ ਹੈ, ਉਦੋਂ ਫਿਰ ਹੋਰ ਵੀ ਤੇਜ਼ ਹੋ ਜਾਊਗਾ ਜੀ,
ਉਸ ਤੋਂ ਬਾਅਦ ਤੇਜ਼ ਹੋ ਜਾਊਗਾ।
ਤੇਜ਼ ਹੋ ਜਾਊਗਾ, ਉਸ ਤੋਂ ਜ਼ਿਆਦਾ ਜ਼ਿਆਦਾ ਤੇਜ਼, ਇਸ ਨਾਲੋਂ ਜ਼ਿਆਦਾ ਤੇਜ਼ ਹੋਊਗਾ ਜੀ।
ਜੀ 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 ਜੀ।
ਹਾਂਜੀ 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 ਹਾਂਜੀ
ਚਲੋ ਸੁਦੇਸ਼ਪਾਲ ਜੀ, ਅਸੀਂ ਤਾਂ ਉਮੀਦ ਕਰਦੇ ਹਾਂ ਕਿ ਬਈ ਮਜ਼ਦੂਰਾਂ ਦਾ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ।
ਹਾਂਜੀ ਹਾਂਜੀ
ਜੇ ਮਾਨ ਸਾਹਿਬ ਨੇ ਵਾਅਦਾ ਕੀਤਾ ਤੁਹਾਡੇ ਨਾਲ ਜਾਂ ਵੀਡੀਓ ਪਾ ਕੇ ਲੋਕਾਂ ਦੇ ਵਿੱਚ ਇਹ ਗੱਲ ਰੱਖੀ ਆ, ਤਾਂ ਚਾਹੀਦਾ ਮਾਨ ਸਾਹਿਬ ਨੂੰ ਜੋ ਕਿਤੇ ਸੁਣਨ ਜਾਂ ਉਹਨਾਂ ਦੀ ਕੋਈ ਟੀਮ ਸੁਣੇ, ਤਾਂ ਅਸੀਂ ਵੀ ਇਹ ਫਰਿਆਦ ਕਰਦੇ ਹਾਂ ਕਿ ਬਈ ਮਜ਼ਦੂਰਾਂ ਦਾ ਜਿਹੜਾ ਖਾਸ ਕਰਕੇ ਜਿਹੜਾ ਹੱਕ ਆ ਉਹਨਾਂ ਦਾ, ਜਿਹੜੇ ਅਨਾਜ ਮੰਡੀਆਂ ਦੇ ਵਿੱਚ ਕੰਮ ਕਰਦੇ ਮਜ਼ਦੂਰ, ਉਹਨਾਂ ਦਾ ਹੱਕ ਮਿਲਣਾ ਚਾਹੀਦਾ ਜੀ।
ਹਾਂਜੀ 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 ਹਾਂਜੀ
ਤੇ ਆਏ ਤੁਸੀਂ ਸਟੂਡੀਓ 'ਚ, ਤੁਹਾਡਾ ਧੰਨਵਾਦ ਜੀ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਸੋ ਤੁਹਾਡਾ ਵੀ ਸਭ ਦਾ ਧੰਨਵਾਦ ਜੀ। ਤਾਂ ਇਸ ਵੀਡੀਓ ਨੂੰ ਤੁਸੀਂ ਜਰਾ ਇਸ ਇੰਟਰਵਿਊ ਨੂੰ ਸ਼ੇਅਰ ਕਰਿਓ। ਦੁਬਾਰਾ ਕਿਸੇ ਨਵੇਂ ਐਪੀਸੋਡ ਦੇ ਵਿੱਚ ਫਿਰ ਜੁੜਾਂਗੇ। ਸਾਰਿਆਂ ਨੂੰ ਦੁਬਾਰਾ ਫਿਰ ਤੋਂ ਸਤਿ ਸ੍ਰੀ ਅਕਾਲ।